ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਇੱਕ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਆ, 8:30 ਹੋ ਗਏ ਨੇ, ਬੱਚੇ ਸਕੂਲ ਚਲੇ ਗਏ ਸੀ। ਯਾਨੀ ਕਿ ਬੱਚੇ ਸਕੂਲ ਜਾਣ ਤੋਂ ਬਾਅਦ ਇਹਨਾਂ ਦੇ ਪਾਪਾ ਨੇ ਜਾਣਾ ਸੀ, ਉਹਨਾਂ ਦਾ ਖਾਣਾ ਪੀਣਾ ਬਣਾਇਆ। ਅਤੇ ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਆਪਣਾ ਕੱਪੜੇ ਧੋਣ ਲਈ ਪਾਉਣ ਮਸ਼ੀਨ 'ਚ। ਵੈਸੇ ਤਾਂ ਕੱਪੜੇ ਇੰਨੇ ਜ਼ਿਆਦਾ ਹੈ ਨਹੀਂ ਸੀ, ਮੈਂ ਕਿਹਾ ਚਲੋ ਆਪਾਂ ਧੋ ਹੀ ਦਿੰਦੇ ਹਾਂ, ਕਿਉਂਕਿ ਨਹੀਂ ਤਾਂ ਫਿਰ ਜ਼ਿਆਦਾ ਇਕੱਠੇ ਹੋ ਜਾਂਦੇ ਆ। ਅਗਲੇ ਦਿਨ ਵੀਰਵਾਰ ਸੀਗਾ, ਵੀਰਵਾਰ ਨੂੰ ਅਸੀਂ ਕੱਪੜੇ ਨਹੀਂ ਧੋਂਦੇ, ਹਰ ਇੱਕ ਦਾ ਅਲੱਗ ਅਲੱਗ ਹੁੰਦਾ ਹੈ ਨਾ, ਸਾਡੇ ਨਹੀਂ ਧੋਂਦੇ ਹੈਗੇ ਕੱਪੜੇ।
ਹਾਂਜੀ, ਬਸ ਇੱਥੇ ਮੈਂ ਕੱਪੜੇ ਪਾਉਣ ਲੱਗੀ ਸੀਗੀ। ਕਦੇ ਵੀ ਮੇਰੇ ਨਾਲ ਇੱਦਾਂ ਨਹੀਂ ਹੁੰਦਾ ਹੈ ਨਾ, ਯਾਨੀ ਕਿ ਜਦੋਂ ਵੀ ਆਪਾਂ ਰੂਟੀਨ ਆ ਕੋਈ ਵੀ ਆਪਾਂ ਬਣਾ ਕੇ ਚੱਲਦੇ ਹਾਂ ਵੀ ਆਪਾਂ ਉਹ ਕੰਮ ਨਾ ਕਰ ਪਾਈਏ। ਯਾਨੀ ਕਿ ਮੋਰਨਿੰਗ ਕਦੇ ਲੇਟ ਵੀ ਹੋ ਜਾਂਦਾ, ਮੈਨੂੰ ਇੱਦਾਂ ਲੱਗਦਾ ਵੀ ਆਹ ਕੰਮ ਮੈਂ ਇਸ ਕੰਮ ਤੋਂ ਬਾਅਦ ਕਰੂੰਗੀ ਤਾਂ ਮੇਰੇ ਕੰਮ ਜਿਹੜੇ ਸਾਰੇ ਨੇ ਸਹੀ ਹੋ ਜਾਣਗੇ। ਜਿਵੇਂ ਕਿ ਹੁਣ ਅੱਜ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਬੱਚੇ ਤਿਆਰ ਕੀਤੇ, ਬੱਚਿਆਂ ਨੂੰ ਤਿਆਰ ਕਰਨ ਤੋਂ ਬਾਅਦ ਇਹਨਾਂ ਦੇ ਪਾਪਾ ਨੇ ਜਾਣਾ ਸੀ, ਉਹਨਾਂ ਨੇ ਕੱਪੜੇ ਜਿਹੜਾ ਹੈ ਨਾ ਵਗੈਰਾ ਲੈਣਾ ਜਾਂ ਫਿਰ ਉਹਨਾਂ ਦੇ ਟਿਫਨ ਪੈਕ ਕਰਨੇ ਉਹਨਾਂ ਨੂੰ, ਯਾਨੀ ਕਿ ਉਹ ਚਲੇ ਗਏ ਕੰਮ 'ਤੇ ਆਪਣਾ। ਅਤੇ ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਕਿਹਾ ਹੁਣ ਮੈਂ ਕੱਪੜੇ ਪਾ ਦਿੰਦੀ, ਜਿੰਨੇ ਟਾਈਮ ਦੇ ਵਿੱਚ ਮੈਂ ਥੋੜ੍ਹੀ ਮੋਟੀ ਕਲੀਨਿੰਗ ਆਪਣੀ ਡਸਟਿੰਗ ਵਗੈਰਾ ਕਰੂੰਗੀ, ਉਨੇ ਟਾਈਮ ਦੇ ਵਿੱਚ ਮੇਰੇ ਜਿਹੜੇ ਕੱਪੜੇ ਨੇ ਉਹ ਧੋਏ ਜਾਣਗੇ। ਹਾਂਜੀ, ਕੋਈ ਵੀ ਕੰਮ ਇੱਦਾਂ ਦਾ ਨਹੀਂ ਹੁੰਦਾ ਹੈਗਾ ਜਿਹੜਾ ਆਪਾਂ ਨਾ ਕਰ ਪਾਈਏ। ਹਾਂ, ਕੁਛ ਕੰਮ ਇੱਦਾਂ ਦੇ ਹੋ ਜਾਂਦੇ ਜਿਨ੍ਹਾਂ ਨੂੰ ਆਪਾਂ ਕਰਨ 'ਚ ਥੋੜ੍ਹੇ ਮੋਟੇ ਲੇਟ ਹੋ ਜਾਈਏ, ਪਰ ਕੋਈ ਵੀ ਕੰਮ ਇੱਦਾਂ ਦਾ ਨਹੀਂ ਬਣਿਆ ਹੈਗਾ ਜਿਨ੍ਹਾਂ ਨੂੰ ਇੱਕ ਔਰਤ ਕਹਿ ਲਓ ਜਾਂ ਫਿਰ ਇੱਕ ਇਨਸਾਨ ਆ ਜਿਹੜਾ ਉਸ ਕੰਮ ਨੂੰ ਨਹੀਂ ਕਰ ਸਕਦਾ ਹੈਗਾ। ਹਮੇਸ਼ਾ ਹੀ ਪ੍ਰੈਜ਼ੈਂਟ ਦੇ ਵਿੱਚ ਰਹੋ, ਪਾਸਟ ਨੂੰ ਸੋਚ ਕੇ ਕਦੇ ਵੀ ਦੁਖੀ ਨਾ ਹੋਵੋ ਅਤੇ ਫਿਊਚਰ ਦੀ ਕਦੇ ਵੀ ਚਿੰਤਾ ਨਾ ਕਰੋ। ਮੇਰਾ ਕਹਿਣਾ ਇਹੀ ਆ, ਜਾਣੀ ਕਿ ਮੈਂ ਵੀ ਇਹਨਾਂ ਚੀਜ਼ਾਂ ਨੂੰ ਹੁਣ ਫੋਲੋ ਕਰਨ ਲੱਗੀ ਹਾਂ, ਇਸ ਲਈ ਮੈਂ ਤੁਹਾਨੂੰ ਵੀ ਇਹੀ ਚੀਜ਼ ਕਹਿੰਦੀ ਹਾਂ, ਕਿਉਂਕਿ ਜਦੋਂ ਆਪਾਂ ਪਾਸਟ ਨੂੰ ਸੋਚ ਕੇ ਆਪਣਾ ਜਿਹੜਾ ਸਮਾਂ ਗਾ ਉਹ ਖਰਾਬ ਕਰਦੇ ਰਹਿੰਦੇ ਹਾਂ, ਉਹਦੇ ਨਾਲ ਹੁੰਦਾ ਤਾਂ ਕੁਛ ਨਹੀਂ ਹੈਗਾ। ਉਸ ਤੋਂ ਇਲਾਵਾ ਜਾਣੀ ਕਿ ਆਪਾਂ ਨੂੰ ਡਿਪਰੈਸ਼ਨ, ਚਿੰਤਾ, ਆਪਣੇ ਕੰਮ ਹੈ ਨਾ, ਸਾਰਾ ਕੁਛ ਜਾਣੀ ਰਹਿ ਜਿਹਾ ਜਾਂਦਾ ਹੈਗਾ। ਆਪਾਂ ਸਿਰਫ ਉਹ ਚੀਜ਼ਾਂ ਸੋਚ ਕੇ ਦੁਖੀ ਹੁੰਦੇ ਰਹਿੰਦੇ ਹੈਗੇ ਅਤੇ ਇਹ ਚੀਜ਼ਾਂ ਨਾ ਜਾਣੀ ਕਿ ਦੁਖੀ ਵੀ ਕਰਦੀਆਂ ਨੇ, ਤਾਂ ਕਿਸੇ ਨਾ ਕਿਸੇ ਆਪਾਂ ਪਿੱਛੇ ਰਹਿਣ ਲੱਗ ਜਾਂਦੇ ਹਾਂ, ਹਰ ਇੱਕ ਨਾਲੋਂ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਨ ਲੱਗ ਜਾਂਦੇ ਹਾਂ ਜਦੋਂ ਆਪਾਂ ਆਪਣੇ ਪਾਸਟ ਬਾਰੇ ਸੋਚ ਲੈਂਦੇ ਹਾਂ। ਜਿਵੇਂ ਕਿ ਕਹਿ ਦਈਏ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ ਜਾਂ ਇਹ ਕਿਉਂ ਹੋਇਆ ਹੈ ਨਾ, ਕਿਵੇਂ ਹੋਇਆ, ਆਪਾਂ ਉਹ ਚੀਜ਼ਾਂ ਦੇ ਕਾਰਨ ਲੱਭਣ ਲੱਗ ਜਾਂਦੇ ਹੈਗੇ। ਅਤੇ ਜੇ ਆਪਾਂ ਫਿਊਚਰ ਦਾ ਦੇਖੀਏ ਹੈ ਨਾ, ਫਿਊਚਰ 'ਚ ਆਪਾਂ ਕਹਿ ਦਿੰਦੇ ਹਾਂ ਵੀ ਕਿਵੇਂ ਦਾ ਹੋਊਗਾ, ਕੀ ਬਣੂਗਾ, ਕੀ ਕਰਨਾ ਪਊਗਾ ਹੈ ਨਾ। ਅਤੇ ਕੋਈ ਵੀ ਕੰਮ ਇੱਦਾਂ ਦਾ ਨਹੀਂ ਹੈਗਾ ਵੀ ਆਪਾਂ ਫਿਊਚਰ 'ਚ ਜਿਹੜਾ ਉਹ ਕੰਮ ਨਾ ਕਰ ਪਾਈਏ। ਆਪਾਂ ਯਾਨੀ ਕਿ ਅੱਜ ਦੇ ਵਿੱਚ ਰਹਾਂਗੇ, ਹਮੇਸ਼ਾ ਪ੍ਰੈਜੈਂਟ ਦੇ ਵਿੱਚ ਰਹੋ, ਆਪਣੇ ਅੱਜ ਬਾਰੇ ਸੋਚੋ, ਕੀ ਕੰਮ ਤੁਸੀਂ ਨੇ ਅੱਜ ਕਰਨਾ, ਕਿਹੜਾ ਕੰਮ ਕਰਕੇ ਤੁਸੀਂ ਆਪਣੇ ਅੱਜ ਨੂੰ ਬਿਹਤਰ ਬਣਾ ਸਕਦੇ ਹੋ, ਸਿਰਫ ਉਹਦੇ ਵੱਲ ਧਿਆਨ ਦੇਵੋ। ਕਦੇ ਵੀ ਪਾਸਟ 'ਚ ਨਾ ਜਾਓ ਜਾਂ ਫਿਰ ਆਪਣੇ ਫਿਊਚਰ ਬਾਰੇ ਨਾ ਸੋਚੋ। ਅਤੇ ਜਿੰਨਾ ਕਿ ਆਪਾਂ ਨੂੰ ਹੈ ਨਾ ਪਾਸਟ ਜਾਣੀ ਕਿ ਆਪਣੇ ਥੋੜ੍ਹਾ ਜਿਹਾ ਨੁਕਸਾਨ ਪਹੁੰਚਾਉਂਦਾ, ਉਨਾ ਹੀ ਆਪਾਂ ਨੂੰ ਜਿਹੜਾ ਆਉਣ ਵਾਲਾ ਆਪਣਾ ਫਿਊਚਰ ਆ ਉਹਦੇ ਬਾਰੇ ਸੋਚਾਂਗੇ, ਉਹ ਵੀ ਆਪਣੇ ਸਰੀਰ ਨੂੰ ਇੱਕ ਤਰ੍ਹਾਂ ਦਾ ਜਾਣੀ ਕਿ ਬਿਮਾਰੀਆਂ 'ਚ ਹੀ ਲੈ ਕੇ ਜਾਊ, ਡਿਪਰੈਸ਼ਨ ਹੀ ਦਊ ਇੱਕ ਤਰ੍ਹਾਂ ਦਾ, ਜਦੋਂ ਆਪਾਂ ਸਾਰਾ ਦਿਨ ਆਪਣੇ ਫਿਊਚਰ ਬਾਰੇ ਸੋਚੀ ਜਾਵਾਂਗੇ। ਜੋ ਆਪਣੇ ਕੋਲ ਅੱਜ ਦੀ ਘੜੀ ਹੈਗਾ ਸਿਰਫ ਉਹਦੇ ਬਾਰੇ ਸੋਚੋ ਅਤੇ ਜੋ ਕੰਮ ਆਪਾਂ ਅੱਜ ਕਰ ਸਕਦੇ ਹਾਂ ਬਸ ਉਹਦੇ ਕੰਮ ਵੱਲ ਆਪਣਾ ਧਿਆਨ ਆ ਜਿਹੜਾ ਉਹ ਦੇਵੋ।
ਹਾਂਜੀ, ਆਪਣੇ ਅੱਜ 'ਤੇ ਧਿਆਨ ਦੇਣ ਦਾ ਮਤਲਬ ਇਹ ਨਹੀਂ ਹੈਗਾ ਸਿਰਫ ਆਪਣੇ ਘਰ 'ਤੇ, ਆਪਣੇ ਆਪ 'ਤੇ ਵੀ ਧਿਆਨ ਦੇਵੋ, ਆਪਣੇ ਰਹਿਣ ਸਹਿਣ 'ਤੇ, ਆਪਣੇ ਜਾਣੀ ਆਪਣੇ ਆਪ ਨੂੰ ਆਪਾਂ ਪਿਛਲੇ ਟਾਈਮ ਨਾਲੋਂ, ਆਪਣੇ ਪਾਸਟ ਨਾਲੋਂ ਆਪਾਂ ਬਿਹਤਰ ਆ ਜਿਹੜਾ ਵਧੀਆ ਗਾ ਕਿਵੇਂ ਬਣਾ ਸਕਦੇ ਹਾਂ। ਕਦੇ ਵੀ ਕਿਸੇ ਵੀ ਕੰਮ ਕਰਨ ਦੇ ਵਿੱਚ ਸੰਗੋ ਨਾ, ਜਕੋ ਨਾ, ਜਾਂ ਆਪਦੇ ਆਪ ਨੂੰ ਇਹ ਮਹਿਸੂਸ ਨਾ ਕਰਾਓ ਵੀ ਆਪਣੀ ਹਾਲੇ ਇਹ ਕੰਮ ਕਰਨ ਦੀ ਹੁਣ ਉਮਰ ਨਹੀਂ ਹੈਗੀ। ਕਦੇ ਵੀ ਇਹ ਚੀਜ਼ ਨਾ ਰਹੋ ਪਾਸਟ 'ਚ, ਜਾਣੀ ਕਿ ਜਦੋਂ ਆਪਾਂ ਇਹ ਚੀਜ਼ਾਂ ਸੋਚਦੇ ਹਾਂ ਨਾ ਵੀ ਆਪਾਂ ਉਦੋਂ ਕਿਉਂ ਨਹੀਂ ਕਰ ਸਕਿਆ, ਉਹ ਚੀਜ਼ਾਂ ਆਪਾਂ ਆਪਣੇ ਅੱਜ ਦੇ ਟਾਈਮ 'ਚ, ਆਪਣੇ ਪ੍ਰੈਜੈਂਟ 'ਚ ਆਪਾਂ ਉਹਨਾਂ ਨੂੰ ਸੁਧਾਰ ਸਕਦੇ ਆਂਗੇ। ਜਿੰਨਾ ਕਿ ਆਪਾਂ ਆਪਣੇ ਪਾਸਟ ਤੋਂ ਆਪਾਂ ਇੱਕ ਸਬਕ ਜ਼ਰੂਰ ਸਿੱਖ ਸਕਦੇ ਆਂਗੇ। ਜਿਹੜਾ ਕੁਛ ਆਪਾਂ ਨੇ ਪਾਸਟ ਦੇ ਵਿੱਚ ਆਪਾਂ ਨੂੰ ਨਹੀਂ ਮਿਲਿਆ, ਆਪਾਂ ਨੇ ਕੋਈ ਵੀ ਕੰਮ ਆ ਉਹ ਵਧੀਆ ਨਹੀਂ ਕਰਿਆ ਹੈਗਾ, ਉਹ ਤੋਂ ਸਬਕ ਲੈ ਕੇ ਆਪਣੇ ਪ੍ਰੈਜੈਂਟ ਨੂੰ ਆਪਾਂ ਵਧੀਆ, ਹੋਰ ਵੀ ਜ਼ਿਆਦਾ ਵਧੀਆ ਜਿਹੜਾ ਆਪਾਂ ਬਣਾ ਸਕਦੇ ਆਂਗੇ। ਜਾਣੀ ਮੈਂ ਆਪਣੀ ਹਰ ਇੱਕ ਭੈਣ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੋਈ ਵੀ ਕੰਮ ਛੋਟਾ ਵੱਡਾ ਨਾ ਸਮਝੋ, ਚਾਹੇ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਆ, ਚਾਹੇ ਆਪਣੇ ਵਪਾਰ ਦੇ ਵਿੱਚ ਆ ਨਾ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਜੋ ਕੰਮ ਨੂੰ ਆਪਾਂ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ, ਉਹ ਕੰਮ ਕਦੇ ਵੀ ਛੋਟਾ ਨਹੀਂ ਹੁੰਦਾ। ਹਾਂ, ਇੱਕ ਗੱਲ ਇਹ ਵੀ ਆ, ਕਦੇ ਵੀ ਇਹ ਵੀ ਨਾ ਸੋਚੋ ਵੀ ਇਹ ਕੰਮ ਤਾਂ ਮੇਰੇ ਤੋਂ ਹੋਣਾ ਨਹੀਂ, ਜਾਂ ਮੈਂ ਇਹਨੂੰ ਹੋਰ ਵੀ ਵਧੀਆ, ਯਾਨੀ ਕਿ ਮਤਲਬ ਸ਼ੁਰੂਆਤ ਕਰਨੀ ਆਪਾਂ ਨੇ ਕਿਸੇ ਕੰਮ ਦੀ, ਇਹ ਨਾ ਸੋਚਦੇ ਰਹੋ ਵੀ ਆਪਾਂ ਇਹਨੂੰ ਜਦੋਂ ਕਰਾਂਗੇ ਤਾਂ ਵਧੀਆ ਹੀ ਕਰਾਂਗੇ। ਕਦੇ ਵੀ ਇਹ ਚੀਜ਼ ਨਾ ਸੋਚੋ, ਕਿਉਂਕਿ ਜਦੋਂ ਆਪਾਂ ਕੋਸ਼ਿਸ਼ ਕਰਾਂਗੇ ਤਾਂ ਇੱਕ ਵਾਰ ਨਹੀਂ ਤਾਂ ਦੋ ਵਾਰ ਨਹੀਂ ਤਾਂ ਤੀਜੀ ਵਾਰ ਤਾਂ ਜਿਹੜੀ ਚੀਜ਼ ਉਹ ਵਧੀਆ ਜ਼ਰੂਰ ਬਣੂਗੀ। ਜਦੋਂ ਆਪਾਂ ਇਹ ਚੀਜ਼ ਸੋਚਦੇ ਰਹਿੰਦੇ ਤਾਂ ਆਪਾਂ ਉਹ ਚੀਜ਼ ਦੀ ਕਦੇ ਵੀ ਸ਼ੁਰੂਆਤ ਆ ਜਿਹੜੀ ਉਹ ਕਰ ਹੀ ਨਹੀਂ ਪਾਉਂਦੇ ਹੈਗੀ। ਮੰਨ ਲਓ ਕਿਸੇ ਭੈਣ ਨੇ ਕੋਈ ਵੀ ਕੰਮ ਸਿੱਖਣਾ ਗਾ, ਜਾਂ ਉਹ ਕਹਿ ਦੇਵੇ ਵੀ ਨਹੀਂ, ਮੇਰੀ ਹਾਲੇ ਉਮਰ ਨਹੀਂ ਹੈਗੀ, ਜਾਂ ਮੇਰੇ ਤੋਂ ਇਹ ਹੋਣਾ ਨਹੀਂ, ਮੈਂ ਹਾਲੇ ਸਿੱਖੂੰਗੀ, ਮੈਂ ਹਾਲੇ ਹੋਰ ਵਧੀਆ ਸਿੱਖੂੰਗੀ, ਫਿਰ ਇਹ ਕੰਮ ਕਰਨ ਲੱਗੂੰਗੀ। ਕਦੇ ਵੀ ਇਹ ਚੀਜ਼ ਨਾ ਸੋਚੋ, ਕਿਉਂਕਿ ਜਿਹੜਾ ਕੰਮ ਜਿੰਨਾ ਕੁ ਵੀ ਆਪਾਂ ਨੂੰ ਆਉਂਦਾ, ਆਪਣੀ ਕੋਸ਼ਿਸ਼ ਆ ਜਿਹੜੀ ਉਹ ਕਰਦੇ ਰਹੋ। ਜਦੋਂ ਆਪਾਂ ਯਾਨੀ ਕਿ ਥੋੜ੍ਹਾ ਮੋਟਾ ਚਲੋ ਆਪਣੇ ਤੋਂ ਕੋਈ ਚੀਜ਼ ਖਰਾਬ ਹੋ ਜੂ, ਆਪਣੇ ਕਰਨ ਦੇ ਵਿੱਚ, ਆਪਣੇ ਬਣਾਉਣ ਦੇ ਵਿੱਚ ਖਰਾਬ ਹੋ ਜੂ, ਕੋਈ ਚੱਕਰ ਨਹੀਂ, ਉਹਦੇ 'ਚੋਂ ਵੀ ਆਪਾਂ ਕੁਛ ਨਾ ਕੁਛ ਸਿੱਖਾਂਗੇ, ਫਿਰ ਹੀ ਆਪਾਂ ਜਿਹੜੀ ਬਿਹਤਰ ਚੀਜ਼ ਆ ਵਧੀਆ ਗੀ ਉਹ ਆਪਾਂ ਬਣਾ ਸਕਾਂਗੇ। ਕਈ ਭੈਣਾਂ ਇਹ ਚੀਜ਼ ਸੋਚਦੇ ਸੋਚਦੇ ਯਾਨੀ ਕਿ ਬਹੁਤ ਆਪਦਾ ਜਿਹੜਾ ਟਾਈਮ ਆ ਉਹ ਖਰਾਬ ਕਰ ਦਿੰਦੀਆਂ ਨੇ, ਕਿਉਂਕਿ ਉਹ ਕਹਿੰਦੀਆਂ ਨੇ ਵੀ ਕੋਈ ਗੱਲ ਨਹੀਂ, ਜਦੋਂ ਆਪਾਂ ਕਰਾਂਗੇ ਤਾਂ ਵਧੀਆ ਹੀ ਕਰਾਂਗੇ, ਹਾਲੇ ਉਹ ਚੀਜ਼ ਕਰਨ ਦਾ ਟਾਈਮ ਨਹੀਂ ਹੈ। ਜਦੋਂ ਆਪਾਂ ਇਹ ਚੀਜ਼ ਸੋਚਦੇ ਰਹਿੰਦੇ ਹਾਂ, ਜਦੋਂ ਥੋੜ੍ਹਾ ਟਾਈਮ ਹੋਰ ਲੰਘਦਾ ਫਿਰ ਕਹਿ ਦਿੰਦੇ ਨਹੀਂ, ਹੁਣ ਤਾਂ ਆਪਣੇ ਤੋਂ ਹੋਣਾ ਹੀ ਨਹੀਂ ਹੈਗਾ। ਉਹ ਚੀਜ਼ ਮੈਂ ਕੰਮ ਨੂੰ ਲੈ ਕੇ ਨਹੀਂ ਕਹਿੰਦੀ, ਕੋਈ ਵੀ ਸਟੱਡੀ ਵਗੈਰਾ ਲੈ ਕੇ ਆ, ਸਟੱਡੀ ਵੀ ਕੋਈ ਭੈਣ ਅੱਜ ਕੱਲ੍ਹ ਕੋਈ ਵੀ ਇੱਦਾਂ ਨਹੀਂ ਹੈਗਾ ਵੀ ਕੋਈ ਉਮਰ ਹੁੰਦੀ ਆ ਸਟੱਡੀ ਕਰਨ ਦੀ, ਜਾਂ ਕੋਈ ਕੰਪਿਊਟਰ ਵਗੈਰਾ ਸਿੱਖਣ ਦੀ, ਜਾਂ ਕੋਈ ਫੋਨ ਸਿੱਖਣ ਦੀ। ਅਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਨਹੀਂ, ਸਾਡੀ ਤਾਂ ਹੁਣ ਸਟੱਡੀ ਕਰਨ ਦੀ ਉਮਰ ਨਹੀਂ, ਜਾਂ ਫਿਰ ਸਾਡੀ ਕੋਈ ਕੰਮ ਸਿੱਖਣ ਦੀ ਉਮਰ ਨਹੀਂ ਹੈ ਨਾ, ਜਾਂ ਫਿਰ ਸਾਡੇ ਕੋਈ ਕੰਪਿਊਟਰ ਵਗੈਰਾ ਸ਼ੌਂਕ, ਹਾਲਾਂਕਿ ਉਹਨਾਂ ਨੂੰ ਸ਼ੌਂਕ ਜ਼ਰੂਰ ਹੁੰਦਾ, ਪਰ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਹੈ ਨਾ ਝੇਪ ਕਰਕੇ ਸਿੱਖ ਨਹੀਂ ਸਕਦੀਆਂ ਹੈਗੀਆਂ। ਇਸ ਲਈ ਮੇਰਾ ਕਹਿਣਾ ਤਾਂ ਇਹੀ ਆ, ਕਹਿਣਾ ਵੀ ਲਾ ਲਓ ਹੈ ਨਾ, ਚਾਹੇ ਇੱਦਾਂ ਸਮਝ ਲਓ ਵੀ ਮੈਂ ਆਪਦੇ ਆਪ 'ਤੇ ਫੋਲੋ ਕੀਤਾ, ਕਿਉਂਕਿ ਮੈਂ ਕੋਈ ਵੀ ਕੰਮ ਸਿੱਖਣ ਦੇ ਵਿੱਚ ਕਦੇ ਵੀ ਇਹ ਨਹੀਂ ਕੀਤਾ ਹੈਗਾ ਵੀ ਮੇਰੇ ਤੋਂ ਹੋਣਾ ਨਹੀਂ। ਮੈਂ ਟਰਾਈ ਜ਼ਰੂਰ ਕਰਦੀ ਹਾਂ ਕੋਈ ਵੀ ਕੰਮ ਆ, ਯਾਨੀ ਕਿ ਜਿੰਨੇ ਵੀ ਮੈਂ ਕੰਮ ਸਿੱਖੇ ਨੇ, ਮੈਂ ਯਾਨੀ ਕਿ ਸਿਲਾਈ ਕਢਾਈ ਲਾ ਲਓ, ਆਪਣਾ ਸਲੂਨ ਦਾ ਕੰਮ ਲਾ ਲਓ, ਆਪਣੀ ਸ਼ੋਪ ਦਾ ਹੈ ਨਾ, ਜਿੰਨੇ ਵੀ ਮੈਨੂੰ ਅੱਜ ਤੱਕ ਮੇਰੇ ਕੰਮ ਆਉਂਦੇ ਨੇ, ਮੈਂ ਸਿੱਖੇ ਨੇ, ਉਹ ਸਿੱਖਣ 'ਚ ਆਪਾਂ ਇਹ ਨਹੀਂ ਕਿਹਾ ਵੀ ਮੇਰੇ ਤੋਂ ਹੋਣਾ ਨਹੀਂ, ਕਿਉਂਕਿ ਕੋਈ ਵੀ ਕੰਮ ਇੱਦਾਂ ਦਾ ਨਹੀਂ ਬਣਿਆ ਹੈਗਾ ਜਿਹਨੂੰ ਇੱਕ ਇਨਸਾਨ ਆ ਜਿਹੜਾ ਨਾ ਕਰ ਸਕੇ। ਅਤੇ ਹਾਂਜੀ, ਬਸ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਆ ਵੀ ਹਮੇਸ਼ਾ ਆਪਦੇ ਕੰਮ ਦੇ ਵਿੱਚ ਕੋਸ਼ਿਸ਼ ਜ਼ਰੂਰ ਕਰਦੇ ਰਹੋ। ਕਦੇ ਵੀ ਇਹ ਨਾ ਦੇਖੋ ਵੀ ਆਪਣੀ ਉਮਰ ਨਹੀਂ ਹੈਗੀ, ਜੋ ਕੰਮ ਆਪਾਂ ਅੱਜ ਕਰ ਸਕਦੇ ਹਾਂ ਉਹਨੂੰ ਆਪਣਾ ਅੱਜ ਹੀ ਕਰ ਸਕਦੇ ਹਾਂ। ਅੱਜ ਆਪਾਂ ਜੇ ਆਪਾਂ ਪ੍ਰੈਜ਼ੈਂਟ ਦੇ ਵਿੱਚ ਕੰਮ ਕਰਾਂਗੇ ਤਾਂ ਆਪਣਾ ਜਿਹੜਾ ਫਿਊਚਰ ਆ ਉਹਨੂੰ ਆਪਾਂ ਸੁਧਾਰ ਸਕਾਂਗੇ।
ਅਤੇ ਹਾਂਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੇਖੋ ਮੇਰੀ ਕਲੀਨਿੰਗ ਆ, ਡਸਟਿੰਗ ਆ ਜਿਹੜੀ ਸਾਰੀ ਇੱਥੇ ਹੋ ਗਈ। ਅੱਜ ਨਾ ਬਰਾਂਡੇ ਦੀ ਥੋੜ੍ਹੀ ਜਿਹੀ ਡੀਪਲੀ ਜਿਹੜੀ ਕਲੀਨਿੰਗ ਆ ਉਹ ਮੈਂ ਕੀਤੀ ਆ, ਕਿਉਂਕਿ ਹੁਣ ਮੰਜੇ ਆ ਜਿਹੜੇ ਰਾਤ ਨੂੰ ਬਰਾਂਡੇ ਦੇ ਵਿੱਚ ਹੀ ਡਾਹੁੰਦੇ ਆ, ਅੰਦਰ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਹਾਲੇ ਏਸੀ ਆਪਾਂ ਲਾਉਣ ਨਹੀਂ ਲੱਗੇ ਹੈਗੇ। ਸਾਹਿਬ ਜੀ ਕਹਿੰਦੇ ਜੇ ਹੁਣੀ ਏਸੀ ਲਾਉਣ ਲੱਗ ਗਏ ਫਿਰ ਹੈ ਨਾ ਜ਼ਿਆਦਾ ਗਰਮੀ ਦੇ ਵਿੱਚ ਸ਼ੋਪ 'ਤੇ ਕੰਮ ਨਹੀਂ ਹੋਣਾ ਹੈਗਾ, ਕਿਉਂਕਿ ਉਹਨਾਂ ਦਾ ਕੰਮ ਵੀ ਕੁਛ ਇੱਦਾਂ ਦਾ ਹੀ ਹੈਗਾ। ਤਾਂ ਕਰਕੇ ਅਸੀਂ ਹੁਣ ਬਰਾਂਡੇ 'ਚ ਜਿਹੜੇ ਮੰਜੇ ਆ ਉਹ ਕੱਢ ਲੈਂਦੇ ਆਂਗੇ। ਅਤੇ ਇਸੇ ਲਈ ਬਸ ਅੱਜ ਮੈਂ ਥੋੜ੍ਹੀ ਜਿਹੀ ਡੀਪਲੀ ਜਿਹੜੀ ਹੈਗੀ ਕਲੀਨਿੰਗ ਬਰਾਂਡੇ ਦੀ ਕਰਤੀ ਐਨ ਚੰਗੀ ਤਰ੍ਹਾਂ, ਛੱਤਾਂ ਵਗੈਰਾ ਝਾੜਤੀਆਂ, ਕੰਧਾਂ ਦੀ ਸਫਾਈ ਹੈ ਜਿਹੜੀ ਉਹ ਕਰਤੀ। ਹਾਂਜੀ, ਅੱਜ ਇੱਥੇ ਪਹਿਲਾਂ ਮੈਂ ਬਰਾਂਡੇ ਦੀ ਕਲੀਨਿੰਗ ਕੀਤੀ ਸੀ ਸਾਰੇ ਦੀ, ਡਸਟਿੰਗ ਵਗੈਰਾ ਕਰਕੇ ਇੱਧਰੋਂ ਰੂਮ 'ਚੋਂ ਵੀ ਆਪਾਂ ਝਾੜੂ ਆ ਜਿਹੜਾ ਚੰਗੀ ਤਰ੍ਹਾਂ ਕੱਢ ਲਿਆਏ ਸੀਗੇ। ਵੈਸੇ ਜੀ ਬਰਾਂਡੇ 'ਚ ਜ਼ਿਆਦਾ ਕੂੜਾ ਤਾਂ ਨਹੀਂ ਹੈਗਾ ਸੀ, ਕੁਛ ਤਾਂ ਬੱਚਿਆਂ ਦੀ ਅਲਮੀਰਾ ਵਗੈਰਾ ਜਿਹੜੀ ਹੈਗੀ ਆ ਉਹ ਝਾੜੀ ਸੀ, ਬਾਕੀ ਨਾ ਕੰਧਾਂ ਤੋਂ ਸ਼ੋਰਾ ਵਗੈਰਾ ਜਿਹੜਾ ਬਹੁਤ ਜ਼ਿਆਦਾ ਰਹਿੰਦਾ ਗਾ। ਅਤੇ ਹਾਂਜੀ, ਦੇਖੋ ਇੱਥੇ ਝਾੜੂ ਮੇਰਾ ਲੱਗ ਗਿਆ।
ਹਾਂਜੀ, ਕੱਪੜੇ ਵਗੈਰਾ ਧੋਤੇ ਸੀ। ਕੱਪੜੇ ਧੋਣ ਤੋਂ ਬਾਅਦ ਉੱਧਰ ਸ਼ੋਪ 'ਤੇ ਮੇਰੇ ਕੋਲ ਆ ਗਏ ਸੀ ਕਸਟਮਰ, ਇਸ ਲਈ ਮੈਂ ਜਿਹੜਾ ਬਲੌਗ ਅੱਗੇ ਤੁਹਾਡੇ ਨਾਲ ਸ਼ੇਅਰ ਆ ਜਿਹੜਾ ਨਹੀਂ ਕਰ ਪਾਈ। ਹੁਣ ਮਿਲਦੇ ਆਪਾਂ ਦੁਪਹਿਰ ਦੇ ਟਾਈਮ।
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ, ਮੈਂ ਤੁਹਾਨੂੰ ਦੇਖੋ ਹੁਣ ਮਿਲ ਗਈ ਹਾਂ। ਤੇ ਮੈਂ ਪੋਚਾ ਵਗੈਰਾ ਲਗਾਤਾ ਸੀ, ਕੱਪੜੇ ਵੀ ਆਪਣੇ ਸਾਰੇ ਧੋਏ ਗਏ, ਕੁਛ ਕੱਪੜੇ ਸੀ ਤੈਅ ਕਰਨ ਵਾਲੇ ਆਪਣੇ ਉਹ ਵੀ ਕਰਤੇ, ਬਟ ਉਧਰ ਸ਼ੌਪ ਤੇ ਕਸਟਮਰ ਆ ਗਏ ਜੀ। ਸਾਰਾ ਦੁਪਹਿਰਾ ਮੈਂ ਹੁਣੀ ਫ੍ਰੀ ਹੋ ਗਈ ਉੱਧਰੋਂ। ਟਾਈਮ ਜੀ 3 ਵੱਜ ਗਏ ਨੇ, 3 ਵਜੇ ਸ਼ਾਇਦ 10-15 ਮਿੰਟ ਕੁਛ ਇੱਦਾਂ ਹੋ ਗਏ ਤੇ ਮੈਂ ਹੁਣੀ ਫ੍ਰੀ ਹੋ ਗਈ ਉੱਧਰੋਂ। ਮੈਨੂੰ ਲੱਗਦਾ ਸ਼ਾਇਦ ਮੈਂ 11 ਕੁ ਵਜੇ ਚਲੇ ਗਈ ਸੀ, ਵਿੱਚ ਦੀ ਆਈ ਵੀ ਸੀ, ਕੱਪੜੇ ਕੁੱਪੜੇ ਤੈਅ ਕਰੇ ਹਨਾ, ਮੈਨੂੰ ਹੋਰ ਆ ਗਏ ਕਸਟਮਰ। ਤੇ ਹੁਣ ਆਪਾਂ ਬਣਾ ਰਹੇ ਜੀ ਚੌਲ ਬੱਚਿਆਂ ਵਾਸਤੇ, ਤੇ Noor ਵੀ ਆ ਗਈ ਜੀ ਆਪਣੇ ਘਰੇ। ਬਸ ਜੀ ਚੌਲਾਂ ਨੂੰ ਤੜਕਾ ਲਗਾਤਾ। ਚੌਲ ਆਪਣੇ ਬਣਾਵਾਂਗੇ ਥੋੜ੍ਹੀ ਜਿਹੀ ਹਲਦੀ, ਮਿਰਚ ਤੇ ਨਮਕ ਪਾ ਕੇ। ਲਓ ਜੀ, ਚੌਲ ਆਪਣੇ ਰੱਖਦੇ ਆਪਾਂ ਨੇ ਬਣਨੇ। ਹੁਣ ਮੈਂ ਥੋੜ੍ਹਾ ਜਿਹਾ ਟਾਈਮ ਰੈਸਟ ਕਰਦੀ ਹਾਂ, ਬਿਲਕੁਲ ਵੀ ਰੈਸਟ ਨਹੀਂ ਹੋਈ। ਫਿਰ ਮੈਂ ਮਸ਼ੀਨ ਲਾਉਣੀ ਹੈਗੀ, ਸੂਟ ਦੇਣਾ ਕਿਸੇ ਦਾ ਸ਼ਾਮ ਨੂੰ।
ਹਾਂਜੀ, ਇੱਥੇ ਬਸ ਮੈਂ ਬਣਾ ਲਏ ਸੀ ਦੁਪਹਿਰ ਦਾ ਖਾਣਾ, ਚਾਵਲ ਆਪਣੇ ਬਸ ਮੈਂ ਰੱਖੇ ਦਿੱਤੇ ਸੀਗੇ ਬਣਨੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਪਲੀਜ਼ ਆਪਣਾ ਬਲੌਗ ਤੁਹਾਨੂੰ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ ਹੋਵੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਅੱਗੇ ਵੀ ਜੀ ਆਪਣੇ ਚੈਨਲ ਨੂੰ, ਆਪਣੀ ਵੀਡੀਓ ਨੂੰ ਇੱਦਾਂ ਹੀ ਤੁਸੀਂ ਜਿਹੜੀ ਸਪੋਰਟ ਆ ਕਰਦੇ ਰਹੋ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।